ਛੁੱਟੀ ਕੱਟ ਕੱਟ ਕੇ ਵਾਪਸ ਜਾਣ ਵਾਲੇ ਸੀ,
ਮੰਮੀ ਦਾ ਛੁੱਟੀ ਜਾਣੇ ਵਾਲਾ ਸੀਗਾ ਯਾਰ। ਹਲੇ ਭਾਜੀ ਗੱਲ ਕਰੀ ਜਾਂਦੇ, ਕਹਿੰਦੇ ਗੇਟਾਂ ਦੇ accident ਹੋਇਆ, ਮੁੰਡਾ ਕਹਿੰਦਾ ਦੇਖ ਨਹੀਂ ਹੁੰਦਾ ਯਾਰ, ਮੁੰਡੇ ਦੇ ਸੱਟ ਬਹੁਤ ਜ਼ਿਆਦਾ ਲੱਗੀ ਆ। ਅਸੀਂ ਕਿਹਾ ਵੀ ਯਾਰ ਹੁਣ ਕੀ ਕਹਿ ਸਕਦੇ ਆ।
ਦੇਖਿਆ ਤਾਂ ਆਪਣਾ ਹੀ ਸੀ।
ਹੁਣ ਦੇਖਿਆ ਤਾਂ ਭਾਜੀ ਮੈਨੂੰ ਫੋਨ ਆਇਆ ਯਾਰ ਮਾਮੇ ਦੇ ਮੁੰਡੇ ਦਾ।
ਵੱਲ ਦੇਖ ਕੇ ਰੋਣਾ ਆ ਗਿਆ ਭਾਜੀ।
ਭਾਈ, ਇਹ ਸਰਕਾਰੀ ਵਾਲੇ ਕਰਦੇ ਧੱਕਾ, ਧੱਕਾ ਹੀ ਕਰਦੇ।
ਮੈਂ 2 ਮਿੰਟ
ਦੇਖੋ
ਇਹ ਸਰਕਾਰੀ ਬੱਸ ਧੱਕਾ ਹੀ ਕਰਦੇ ਹਰੇਕ ਥਾਂ ਤੇ।
ਮੈਂ ਪਰਸੋਂ ਦਿੱਲੀਓਂ ਆਇਆ ਭਾਜੀ, ਮੇਰੇ ਤੋਂ 10 ਰੁਪਈਏ ਘੱਟ ਸੀ। ਮੈਂ ਨਾ ਡਰਾਈਵਰ ਕੰਡਕਟਰ ਨੇ ਬੜੀ ਬਦਤਮੀਜ਼ੀ ਨਾਲ ਗੱਲ ਕੀਤੀ ਜੀ, 10 ਰੁਪਈਏ ਘੱਟ ਹੋਣ ਕਰਕੇ। ਉਹ ਵਿਚਾਰਾ ਰੱਬ, ਉਹ ਬੰਦਾ ਕਿਆ ਮੂੰਹ ਨਹੀਂ ਦੇਖਿਆ ਜਾਂਦਾ।
ਔਰ
ਤੁਸੀਂ 10 ਮਿੰਟ ਹੌਲੀ ਚੱਲ ਜੂਗੇ, ਕਿਆ ਹੋਣਗਾ ਜੀ।
ਯਾਰ ਦੇਖੋ, ਹਨੇਰੀ ਲਿਆ ਦਿੰਦੇ ਜਦ ਬੱਸ ਨੂੰ ਭਜਾਉਂਦੇ ਆ। ਸ਼ਹਿਰ ਅੰਦਰ ਇੰਨੀ ਸਪੀਡ ਦੀ ਲਿਮਟ ਹੋਣੀ ਚਾਹੀਦੀ ਆ।
ਭਾਈ, ਤੁਸੀਂ ਚੈੱਕ ਕਰੋ ਵੀ ਉਹ ਸਲਿੱਪ ਕਿੱਥੋਂ ਲੱਗੀ, ਉਹ ਠੇਕੇ ਦੇ ਕੋਲੋਂ ਕਮ ਸੇ ਕਮ।
ਦੇਖੋ, ਹੁਣ ਕਈ ਲੋਕ ਇਹ ਕਹਿ ਰਹੇ ਆ ਕਿ ਬੱਸ ਚਿੱਟੀ ਪੱਟੀ ਤੋਂ ਪਰਲੇ ਸਾਈਡ ਸੀ, ਪਰ ਧਿਆਨ ਮਾਰੋ, ਉਹ ਦੇਖੋ,
ਹਾਂਜੀ ਹਾਂਜੀ,
ਬ੍ਰੇਕ ਦੇ ਦੇਖੋ ਵੀਰ ਜੀ, ਅੱਧਾ ਕਿਲੋਮੀਟਰ ਤੋਂ ਬ੍ਰੇਕ ਲੱਗਦੀ ਆਈ, ਅੱਧਾ
ਉਹ ਤੁਸੀਂ
ਉਹ ਠੇਕੇ ਦੇ ਮੂਹਰੇ ਠੇਕੇ।
ਕਿਲੋਮੀਟਰ ਤੋਂ ਜੀ,
ਹਾਂਜੀ ਹਾਂਜੀ।
ਔਰ ਬੱਸ ਕਿਸਰ ਦੀ ਆਈ ਆ,
ਅੱਧਾ ਕਿਲੋਮੀਟਰ ਤੋਂ ਬ੍ਰੇਕ ਲੱਗਦੀ ਆਈ ਹੈ ਜੀ।
ਤੇ accident ਹੋਣ ਤੋਂ ਬਾਅਦ ਹੋ ਸਕਦਾ ਬੱਸ ਘੁਮਾ ਕੇ ਉੱਧਰ ਖੜੀ ਕਰਤੀ ਹੋਵੇ। ਸਿਰਫ ਗੱਲਬਾਤ ਕਰਕੇ ਹੌਸਲਾ ਦੇ ਸਕਦੇ ਆ, ਜੋ ਉਹਨਾਂ ਦੇ ਮਨ ਤੇ ਬੀਤਦੀ, ਜੋ ਮਨ ਤੇ ਪਰੇਸ਼ਾਨੀ ਹੋਣੀ ਆ, ਉਹ ਤਾਂ ਸਮਝੀ ਜਾ ਸਕਦੀ ਹੈ ਔਰ ਹਮਦਰਦੀ ਹੈ। ਪਰ ਬਹੁਤ ਕੁਝ ਹੋ ਗਿਆ ਪੰਜਾਬ 'ਚ, ਲੇਕਿਨ ਹਾਲਾਤ ਬਦਲਦੇ ਨਹੀਂ ਪਏ, ਹਾਲਾਤ ਵਿਗੜਦੇ ਪਏ ਆ। ਸਾਥੀਓ, ਇਸ ਸਮੇਂ ਅਸੀਂ ਚੰਡੀਗੜ੍ਹ ਰੋਡ ਤੇ ਮੌਜੂਦ ਹਾਂ, ਬਰਨਾਲੇ ਗੇਟਾਂ ਦੇ ਬਿਲਕੁਲ ਨਜ਼ਦੀਕ ਹੈ, ਔਰ ਇੱਥੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ। ਇੱਕ ਮੋਟਰਸਾਈਕਲ ਉਸ ਪਾਸੇ ਪਿਆ ਔਰ ਕਚੂੰਬਰ ਨਿਕਲ ਗਿਆ ਮੋਟਰਸਾਈਕਲ ਦਾ, ਤੇ ਨਾਲ ਦੀ ਨਾਲ ਆਹ ਬੱਸ ਤੁਸੀਂ ਦੇਖ ਪਾ ਰਹੇ ਹੋ। ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਤੇ ਬੱਸ ਦੀ ਆਹਮੋ ਸਾਹਮਣੇ ਟੱਕਰ ਹੁੰਦੀ ਹੈ। ਬੱਸ ਦਾ ਤੁਸੀਂ ਦੇਖੋ ਫਰੰਟ ਤੋਂ ਨੁਕਸਾਨ ਹੋਇਆ, ਸ਼ੀਸ਼ਾ ਵੀ ਨੁਕਸਾਨਿਆ ਗਿਆ, ਪਰ ਜੇ ਤੁਸੀਂ ਮੋਟਰਸਾਈਕਲ ਦੇ ਹਾਲਾਤ ਦੇਖੋਗੇ, ਰੂਹ ਕੰਬ ਜਾਂਦੀ ਆ, ਦਿਲ ਦਹਿਲ ਜਾਂਦਾ, ਮਤਲਬ ਭਰਵੱਟੇ ਚੱਕੇ ਜਾਂਦੇ ਆ ਕਿ accident ਬਹੁਤ ਭਾਰਾ ਸੀ। ਔਰ ਇੱਕ ਨੌਜਵਾਨ ਦੀ ਦੱਸਿਆ ਜਾ ਰਿਹਾ ਕਿ ਬੜੀ ਹੀ ਮੰਦਭਾਗੀ ਗੱਲ ਹੈ, ਦਿਲ ਨੂੰ ਠੇਸ ਲੱਗਣ ਵਾਲੀ ਗੱਲ ਹੈ ਕਿ ਉਸ ਦੀ ਮੌਤ ਹੋ ਗਈ ਹੈ। ਸਾਡੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਇਮੀਡੀਏਟਲੀ ਇਨਫੋਰਮ ਕਰ ਦਿੱਤਾ ਗਿਆ ਸੀਗਾ। ਜਿੱਦੇ ਸਾਡੇ ਤੱਕ ਇਨਫੋਰਮੇਸ਼ਨ ਪਹੁੰਚਦੀ, ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੰਦੇ ਹਾਂ, ਔਰ ਇੱਕਦਮ ਬੜੀ ਹੀ ਤੇਜ਼ੀ ਨਾਲ ਅਸੀਂ ਇੱਥੇ ਪਹੁੰਚੇ ਤਾਂ ਜੋ ਜੇ ਕਿਤੇ ਜਿਹੜਾ ਪੀੜਤ ਹੈ ਉਹਦੇ ਅੰਦਰ ਸਾਹ ਹੈ ਤਾਂ ਉਹਨੂੰ ਫਟਾਫਟ ਚੱਕ ਕੇ ਹਸਪਤਾਲ ਵਿਖੇ ਪਹੁੰਚਾਇਆ ਜਾਵੇ ਤੇ ਉਸ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਲੇਕਿਨ ਵੈਰੀ ਅਨਫੋਰਚੂਨੇਟਲੀ ਕਿ ਅਸੀਂ ਇੱਥੇ ਪਹੁੰਚੇ ਹਾਂ ਔਰ ਦੱਸਿਆ ਜਾ ਰਿਹਾ ਕਿ ਮੌਕੇ ਤੇ ਹੀ ਜਿਹੜੀ ਨੌਜਵਾਨ ਦੀ ਮੌਤ ਹੋ ਗਈ ਹੈ ਔਰ ਬਹੁਤ ਹਾਲਾਤ ਮਾੜੇ ਨੇ। ਤਾਂ ਬੱਸ ਦੀ ਜਿਹੜੀ ਸਵਾਰੀਆਂ, ਉਹਨਾਂ ਨੂੰ ਦੂਜੀ ਬੱਸ 'ਚ ਸ਼ਿਫਟ ਕੀਤਾ ਗਿਆ। ਡਰਾਈਵਰ ਜਿਹੜਾ ਬੱਸ ਦਾ ਮੌਕੇ ਤੇ ਮੌਜੂਦ ਨਹੀਂ ਹੈ।
ਟੈਂਪੂ ਡਰਾਈਵਰ ਆਪਣੇ ਕੋਲ।
ਹਾਂ, ਨਹੀਂ ਕੋਈ ਨਹੀਂ, ਉਹ ਦੇਖਦੇ ਬੱਸ ਦਾ ਡਰਾਈਵਰ ਜਿਹੜਾ ਆ ਉਹ ਗੱਡੀ 'ਚ ਮੌਜੂਦ ਨਹੀਂ ਆ ਹੁਣ। ਹਾਲਾਂਕਿ ਇੱਕਦਮ ਹੀ ਮੁੰਡੇ ਇਕੱਠੇ ਹੋ ਗਏ ਸੀਗੇ, ਹੈਲਪ ਕਰਨਾ ਚਾਹੁੰਦੇ ਸੀਗੇ, ਸਥਾਨਕ ਲੋਕ ਹੈਲਪ ਕਰਨਾ ਚਾਹੁੰਦੇ ਸੀਗੇ, ਆਲੇ ਦੁਆਲੇ ਜਿਹੜੇ ਹੋਰ ਵੀ ਦੁਕਾਨਦਾਰ ਹੈ ਉਹਨਾਂ ਨੇ ਚਾਹਿਆ ਕਿ ਅਸੀਂ ਹੈਲਪ ਕਰੀਏ, ਲੇਕਿਨ ਬੇਬਸੀ ਸੀ ਕਿਉਂਕਿ ਨੌਜਵਾਨ ਬਚਿਆ ਹੀ ਨਹੀਂ। ਉਹ ਮੋਟਰਸਾਈਕਲ ਦਿਖਾ ਦਿਓ ਇੱਕ ਵਾਰੀ, ਬਹੁਤ ਬੁਰੇ ਹਾਲਾਤ ਨੇ, ਕਚੂੰਬਰ ਨਿਕਲ ਗਿਆ। ਲਾਲੀ ਭਾਈ, ਕਿ ਉਹ ਮੁੰਡੇ ਦਾ ਮੈਂ ਵੀ ਦੇਖ ਕੇ ਆਇਆ।
ਆਹੋ ਦੇਖਿਆ, ਮੈਂ ਵੀ ਤਾਂ ਇੱਥੋਂ ਲੰਘ ਰਿਹਾ ਸੀ, ਮੈਂ ਤਾਂ ਚੰਡੀਗੜ੍ਹ ਤੋਂ ਆਇਆ ਸੀਗਾ ਤੇ ਮੈਂ ਜਾਂਦੇ ਜਾਂਦੇ ਦੇਖਿਆ, ਮੈਂ ਕਿਹਾ ਤੁਹਾਨੂੰ ਕਾਲ ਕਰਾਂ, ਕੁਦਰਤੀ ਤੁਸੀਂ ਪਹਿਲੇ ਮੂਹਰੇ ਖੜੇ ਸੀਗੇ।
ਅਸੀਂ ਤਾਂ ਖੜੇ ਹੀ,
ਆ ਆਹਮੋ ਸਾਹਮਣੇ ਟੱਕਰ ਹੋਈ ਆ, ਕੋਈ ਸਮਝ ਨਹੀਂ ਲੱਗੀ ਵੀ ਟੱਕਰ ਕਿੱਦਾਂ ਹੋਈ।
ਮੋਟਰਸਾਈਕਲ ਦਾ ਤਾਂ ਕੁਝ ਬਚਿਆ ਹੀ ਨਹੀਂ। ਅੱਛਾ, ਮੁੰਡੇ ਦਾ ਪਤਾ ਲੱਗਿਆ?
ਮੋਟਰਸਾਈਕਲ ਦਾ ਪਿਆ ਖਤਮ ਹੋ ਗਿਆ।
ਮੁੰਡਾ PB32 number ਹੀ ਹੈ ਗੱਡੀ ਦਾ, ਮੋਟਰਸਾਈਕਲ ਦਾ।
ਰੌਲਾ ਜਿਹਾ ਪੈਂਦਾ, ਕਹਿੰਦੇ ਪਿੰਡ ਭਾਲਟੇ ਦਾ, ਪਤਾ ਨਹੀਂ ਬੰਦਾ ਬਾਕੀ ਆ ਤੇ ਬਈ ਉਮਰ ਇਦਾਂ ਦਾ ਪਛਾਣ ਨਹੀਂ ਹੋ ਰਿਹਾ ਸੂਰੀ ਸਾਹਿਬ, ਹਾਲਤ ਥੋੜੀ ਜ਼ਿਆਦਾ ਖਰਾਬ ਆ।
ਕਿੰਨੀ ਕਿੰਨੀ ਕੁ ਉਮਰ ਦਾ ਲੱਗਦਾ? ਕਿਉਂਕਿ ਹਾਲਤ ਬਹੁਤ ਜ਼ਿਆਦਾ ਮੰਦੜੀ ਹੈ ਔਰ ਕਹਿੰਦੇ ਕਿ ਅੱਖਾਂ ਬਾਹਰ ਆ ਗਈਆਂ, ਖੋਪੜੀ।
ਹਾਂਜੀ ਹਾਂਜੀ, ਮਾੜਾ ਹੋਇਆ ਜੀ ਬਹੁਤ ਕੰਮ। ਬਿਲਕੁਲ ਹਾਂ, ਮੈਨੇ ਮੂੰਹ ਸ਼ਕਲ ਪਛਾਣ ਨਹੀਂ ਹੋ ਰਹੀ। ਹਾਂਜੀ ਹਾਂਜੀ, ਨੰਬਰ ਪਲੇਟ ਤੋਂ ਪਤਾ ਲੱਗੇਗਾ ਜੀ।
ਪਰ ਨੰਬਰ ਪਲੇਟ ਤੋਂ ਹੀ ਪਤਾ ਲੱਗਣਾ। ਹਾਂ, ਨੰਬਰ ਪਲੇਟ ਆਪਾਂ ਦਿਖਾ ਦਿੰਦੇ, ਬੱਸ ਦਾ ਨੰਬਰ ਪਲੇਟ ਦਿਖਾ ਦਿੰਦੇ, PB08 EW 5162। ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਗਿਆ, ਸਾਡੀ ਟੀਮ ਵੱਲੋਂ ਇਨਫੋਰਮ ਕੀਤਾ ਗਿਆ ਸੀਗਾ ਇਮੀਡੀਏਟਲੀ। ਔਰ ਨਾਲ ਦੀ ਨਾਲ ਲੋਕਾਂ ਨੇ ਇੱਥੇ ਮੰਗ ਕੀਤੀ ਹੈ। ਪਹਿਲਾਂ ਬਹੁਤ ਸਾਰੇ ਨੌਜਵਾਨ ਇਕੱਠੇ ਸੀ ਜਦੋਂ ਅਸੀਂ ਆਏ ਹਾਂ, ਫਿਰ ਅਸੀਂ ਪਹਿਲਾਂ ਮੌਕੇ ਨੂੰ ਸਮਝਿਆ, ਉਸ ਤੋਂ ਬਾਅਦ ਵੀਡੀਓ ਬਣਾਉਣ ਲੱਗੇ ਹਾਂ। ਔਰ ਸਾਡੀ ਪਹਿਲੀ ਕੌਨਸ਼ੀਅਸ ਇਹੀ ਹੁੰਦੀ ਹੈ ਵੀਡੀਓ ਬਾਅਦ ਚ ਬਣਾਈ ਜਾਵੇ, ਜੇ ਕਿਤੇ ਲੋੜ ਹੈ ਹੈਲਪ ਦੀ ਤਾਂ ਬੰਦੇ ਨੂੰ ਚੱਕ ਕੇ ਪਹਿਲਾਂ ਹਸਪਤਾਲ ਵਿਖੇ ਪਹੁੰਚਾਇਆ ਜਾਵੇ। ਪਰ ਬਹੁਤ ਅਨਫੋਰਚੂਨੇਟਲੀ ਹੈ, ਬਹੁਤ ਮੰਦਭਾਗੀ ਗੱਲ ਹੈ, ਬਹੁਤ ਹਿਰਦੇ ਨੂੰ ਠੇਸ ਮਾਰਨ ਵਾਲੀ ਗੱਲ ਹੈ ਕਿ ਇਸ ਹਾਦਸੇ ਵਿੱਚ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਾ ਹੈ।
ਸੂਰੀ ਸਾਹਿਬ, ਗੱਡੀਆਂ ਬਹੁਤ ਜ਼ਿਆਦਾ ਤੇਜ਼ ਆ ਰਹੀਆਂ ਥੋੜ੍ਹੀਆਂ, ਜਿੰਨੇ ਆ ਖੜੇ ਨਾ ਰੋਡ ਦੇ ਉੱਪਰ।
ਔਰ ਜੀ ਇਹ ਬੇਨਤੀ ਕਰਨੀ ਚਾਹੁੰਦੇ ਪ੍ਰਸ਼ਾਸਨ ਨੂੰ ਕਿ ਸਖਤ ਹਦਾਇਤਾਂ ਦਿੱਤੀਆਂ ਜਾਣ। ਔਰ ਆਹ ਨੰਬਰ ਹੈ ਜੀ PB32E 1186, PB32E 1186। ਇਹ ਪੈਸ਼ਨ ਮੋਟਰਸਾਈਕਲ ਲੱਗਦਾ, Hero Honda Passion, silver colour Passion ਹੈ। ਤਾਂ ਛੋਟੇ ਭਾਟੇ ਦਾ ਦੱਸਿਆ ਜਾ ਰਿਹਾ ਕਿ ਨੌਜਵਾਨ ਹੈ PB32।
ਭਾਜੀ ਆ ਮਾਮਾ ਇਹਨਾਂ ਦਾ, ਸੂਰੀ ਭਾਜੀ ਇਹਨਾਂ ਦਾ ਮਾਮਾ, ਮੁੰਡੇ ਦਾ ਮਾਮਾ ਇਹਦਾ ਕਿੱਥੇ ਗਿਆ?
ਅੱਛਾ ਭਾਜੀ, ਕੀ ਨਾਂ ਸੀ ਮੁੰਡੇ ਦਾ?
ਉਹ ਆ ਮੁੰਡੇ ਦਾ ਭਾਜੀ। ਉਹ ਆਲਾਂ ਦਾ ਮਾੜਾ ਭਾਜੀ ਨਾਲ ਲਾ ਕੇ
ਚਲੋ ਚਲੋ, ਹਮਦਰਦੀ ਹੈ ਬਾਈ ਤੁਹਾਡੇ ਨਾਲ ਤੇ
ਛੋਟਾ ਭਾਲਟਾ ਤੁਹਾਡਾ ਪਿੰਡ?
ਨੇ ਆਪਣਾ ਬਰਨਾਲਾ ਹੀ ਆ, ਉਹਦਾ ਮਾਮੇ ਦਾ ਮੁੰਡਾ ਹੈ ਸਕੇ ਦਾ।
ਸੂਰੀ ਸਾਹਿਬ
ਹਮਦਰਦੀ ਯਾਰ ਵੀਰਾਂ ਨਾਲ। ਚਲੋ ਪਰੇਸ਼ਾਨੀ ਚ ਨੇ ਉਹ, ਉਧਰ ਰਹਿਣ ਦੋ, ਉਧਰ ਨਾ ਜਾਈਏ ਆਪਾਂ। ਉਹ ਪਰੇਸ਼ਾਨੀ ਚ ਨੇ, ਜੋ ਵੱਡਾ ਭਾਣਾ ਉਹਨਾਂ ਦੇ ਪਰਿਵਾਰ ਤੇ ਆਇਆ ਤੇ ਜੋ ਦੁੱਖਾਂ
ਬਹੁਤ ਜ਼ਿਆਦਾ ਮਾੜਾ ਹੋਇਆ,
ਦੇਖੋ ਜੀ, ਪਤਾ ਨਹੀਂ ਵਿਚਾਰਾ ਕਿੱਦਾਂ ਕੋਈ ਆਪਣਾ ਰੋਟੀ ਪਾਣੀ ਕਮਾਉਂਦਾ ਸੀਗਾ, ਕਿਆ ਹੁੰਦਾ ਬਸ ਜੋ ਵੀ ਹੋਇਆ ਮਾੜਾ ਹੋਇਆ।
ਦਾ ਪਹਾੜ ਡਿੱਗਿਆ।
ਚਲੋ ਰੋਡ ਦੇ ਉੱਪਰ ਰੱਬ ਜਾਣੇ ਕੀ ਹੋਇਆ, ਅਸੀਂ ਤਾਂ ਕੋਲੋਂ ਲੰਘਦੇ ਸੀਗੇ।
ਦੇਖੋ
ਚਲੋ ਮੈਂ ਕਿਹਾ ਜੇ ਦੇਖੀਏ ਥੋੜ੍ਹੀ ਜਿਹੀ ਹੈਲਪ ਜੇ ਹੋ ਜਾਵੇ ਤਾਂ ਹੈਲਪ ਕਰ ਦਿੰਦੇ ਕੋਈ, ਪਰ ਪਤਾ ਲੱਗਿਆ ਕਿ ਬੰਦਾ ਤਾਂ ਮੁੱਕ ਗਿਆ, ਕਹਿੰਦੇ
ਮੌਕੇ ਤੇ
ਖਤਮ ਹੋ ਗਿਆ।
ਖਤਮ ਹੋ ਗਿਆ। ਹਾਂਜੀ,
ਕਿੰਨੀ ਕੁ ਉਮਰ ਲੱਗਦੀ ਬਾਈ?
ਉਮਰ ਫੇਸ ਦੇ ਹਿਸਾਬ ਨਾਲ ਤਾਂ ਸਰ ਕੋਈ ਆਈਡੀਆ ਨਹੀਂ ਦੱਸ ਸਕਦੇ।
ਕਿਉਂਕਿ ਗੰਭੀਰ
ਹੈਗੀ ਆ ਆਪਣੀ 40 ਕੁ ਸਾਲ ਦੇ ਲਾਗੇ ਹੈਗੀ ਉਮਰ, 40 ਕੁ ਸਾਲ ਦੇ ਲਾਗੇ
ਕੋਈ 40 45 ਸਾਲ ਇੰਨੀ ਕੁ ਤਾਂ ਸ਼ਾਇਦ ਉਮਰ ਹੋਊਗੀ।
ਸੂਰੀ ਭਾਜੀ ਆ ਦੇ ਆ ਗਏ ਭਾਜੀ, ਹੁਣੀ ਇਹਨਾਂ ਨਾਲ ਗੱਲ ਕਰੋ।
ਹੈਗੀ।
ਆ ਭਰਾਵਾ
ਆ ਭਾਜੀ ਗੱਲ ਕਰ ਮਾੜੀ, ਚੈਨਲ ਤੇ ਗੱਲ ਕਰ ਮੇਰਾ ਭਰਾ, ਇਹਦਾ ਮਾਮੇ ਦਾ ਮੁੰਡਾ ਹੈ।
ਭਾਜੀ ਕੀ ਹਮਦਰਦੀ ਹੈ ਵੀਰ, ਅਫਸੋਸ ਬਹੁਤ ਹੈ ਤੁਹਾਡਾ।
ਇੱਧਰ ਆ ਜਾ ਵੀਰ ਪਿੱਛੇ।
ਭਾਜੀ।
ਗੱਲ ਕਰ ਸਕਦੇ, ਦੁੱਖ ਘਟਾ ਨਹੀਂ ਸਕਦੇ। ਦੱਸੋ,
ਉਹ ਭਾਜੀ ਯਾਰ ਮੇਰੇ ਮਾਮੇ ਦਾ ਮੁੰਡਾ ਆ, ਦਦਾਰ ਸਿੰਘ ਨਾਂ ਆ, ਦੁਬਈ ਜਾਣੀ ਦੁਬਈ ਤੋਂ ਆਇਆ ਆ,
ਦੁਬਈ ਤੋਂ ਆਇਆ ਕਹਿੰਦੇ,
ਛੁੱਟੀ ਕੱਟਣ ਆਇਆ ਸੀ?
ਛੁੱਟੀ ਕੱਟਣ ਆਇਆ ਸੀਗਾ, ਜਾਣੀ ਹੁਣ ਜਾਣੇ ਵਾਲਾ ਹੀ ਸੀਗਾ ਥੋੜ੍ਹੇ ਟਾਈਮ ਦਾ।
ਪਿੰਡ ਕਿਹੜਾ ਸੀ?
ਭਾਲਟਾ ਖੁਰਦ।
ਪਾਟਾ। ਮੈਰਿਡ ਸੀ?
ਹਾਂਜੀ, ਛੋਟਾ ਭਾਲਟਾ। ਨਹੀਂ ਨਹੀਂ, ਮੈਰਿਡ ਨਹੀਂ, ਅਨਮੈਰਿਡ ਹੀ ਆ। ਹਾਂਜੀ, ਉਮਰ ਹੋਣੀ ਭਾਜੀ ਕੋਈ
ਅੱਛਾ, ਕਿੰਨੀ ਕੁ ਉਮਰ ਸੀ?
30 ਕੁ ਸਾਲ ਦੇ ਲਗਭਗ ਹੈਗੀ।
36, 35 36 ਸਾਲ ਦੇ ਲਾਗੇ ਛਾਗੇ ਹੋਊਗੀ ਕੋਈ ਇੰਨੀ। ਭਾਜੀ ਉਹ ਭਾਜੀ ਯਾਰ ਮੇਰੇ ਮਾਮੇ ਦਾ ਮੁੰਡਾ ਆ,
ਗੱਲ ਕਰ ਸਕਦੇ, ਦੁੱਖ ਘਟਾ ਨਹੀਂ ਸਕਦੇ। ਦੱਸੋ,
ਦੁਬਈ ਤੋਂ ਆਇਆ ਕਹਿੰਦੇ,
ਦਦਾਰ ਸਿੰਘ ਨਾਂ ਆ, ਦੁਬਈ ਦੁਬਈ ਜਾਣੀ ਦੁਬਈ ਤੋਂ ਆਇਆ ਆ, ਛੁੱਟੀ ਕੱਟਣ ਆਇਆ ਸੀਗਾ, ਜਾਣੀ ਹੁਣ ਜਾਣੇ ਵਾਲਾ ਹੀ ਸੀਗਾ ਥੋੜ੍ਹੇ ਟਾਈਮ ਤੱਕ।
ਛੁੱਟੀ ਕੱਟਣ ਆਇਆ ਸੀ? ਪਿੰਡ ਕਿਹੜਾ ਸੀ?
ਭਾਲਟਾ ਖੁਰਦ।
ਪਾਟਾ। ਮੈਰਿਡ ਸੀ?
ਹਾਂਜੀ, ਛੋਟਾ ਭਾਲਟਾ। ਨਹੀਂ ਨਹੀਂ, ਮੈਰਿਡ ਨਹੀਂ, ਅਨਮੈਰਿਡ ਹੀ ਆ। ਹਾਂਜੀ, ਉਮਰ ਹੋਣੀ ਭਾਜੀ ਕੋਈ
ਅੱਛਾ, ਕਿੰਨੀ ਕੁ ਉਮਰ ਸੀ?
30 ਕੁ ਸਾਲ ਦੇ ਲਗਭਗ ਹੈਗੀ।
36, 35 36 ਸਾਲ ਦੇ ਲਾਗੇ ਛਾਗੇ ਹੋਊਗੀ ਕੋਈ ਇੰਨੀ ਜ਼ਿਆਦਾ।
ਮੰਮੀ ਤੁਹਾਡੀ
ਛੁੱਟੀ ਕੱਟ ਕੱਟ ਕੇ ਵਾਪਸ ਜਾਣ ਵਾਲੇ ਸੀ?
ਮੰਮੀ ਦਾ ਛੁੱਟੀ ਜਾਣੇ ਵਾਲਾ ਸੀਗਾ ਯਾਰ। ਹਲੇ ਭਾਜੀ ਗੱਲ ਕਰੀ ਜਾਂਦੇ, ਕਹਿੰਦੇ ਗੇਟਾਂ ਦੇ accident ਹੋਇਆ, ਮੁੰਡਾ ਕਹਿੰਦਾ ਦੇਖ ਨਹੀਂ ਹੁੰਦਾ ਯਾਰ, ਮੁੰਡੇ ਦੇ ਸੱਟ ਬਹੁਤ ਜ਼ਿਆਦਾ ਲੱਗੀ ਆ। ਅਸੀਂ ਕਿਹਾ ਵੀ ਯਾਰ ਹੁਣ ਕੀ ਕਹਿ ਸਕਦੇ ਆ।
ਜਦੋਂ ਦੇਖਿਆ ਤਾਂ ਆਪਣਾ ਹੀ ਸੀ।
ਹੁਣ ਦੇਖਿਆ ਤਾਂ ਭਾਜੀ ਮੈਨੂੰ ਫੋਨ ਆਇਆ ਯਾਰ ਮਾਮੇ ਦੇ ਮੁੰਡੇ ਦਾ, ਉਹ ਵੀ ਸੈਣੀ ਹਸਪੀਟਲ ਹੈਗਾ ਨਾ, ਉਹਦੇ ਮੋਹਰੇ ਮੋਟਰਸਾਈਕਲਾਂ ਦੀ ਦੁਕਾਨ ਕਰਦਾ।
ਅੱਛਾ ਜੀ।
ਆ ਇਧਰ ਰੋਡ ਦਾ ਰੋਡ ਕਲੀਅਰ ਕਰ ਦੋ ਰੋਡ।
ਕਹਿੰਦਾ ਭਾਜੀ ਵੀ ਯਾਰ ਉਹਦਾ ਦੇਖੀ, ਕਹਿੰਦਾ ਜਾ ਕੇ ਯਾਰ ਭਾਜੀ ਦੇਖ ਨਹੀਂ ਹੁੰਦਾ। ਹੈਲੋ।
ਮਾੜਾ ਸਾਈਡ ਤੇ ਮਾਤਾ।
ਯਾਰ ਆਪਾਂ ਤਾਂ ਇਹ ਕਹਿੰਦੇ ਆ ਭਾਜੀ ਵੀ ਜਿਹੜਾ ਵੀ ਇਸ ਵਾਲੇ ਆਪ 10 ਰੁਪਈਏ ਵੀ ਘੱਟ ਹੋਵੇ, ਬੱਸ 'ਚ ਬੰਦੇ ਚਾੜਦੇ ਨਹੀਂ ਹੈਗੇ।
ਤਾਂ
ਬੰਦਿਆਂ ਦੇਖ ਕੇ ਰੋਣਾ ਆ ਗਿਆ ਭਾਜੀ।
ਭਾਈ ਇਹ ਸਰਕਾਰੀ ਵਾਲੇ ਕਰਦੇ ਧੱਕਾ, ਧੱਕਾ ਹੀ
ਮੈਂ 2 ਮਿੰਟ ਇਹ
ਦੇਖੋ
ਕਰਦੇ। ਇਹ ਸਰਕਾਰੀ ਬੱਸ ਧੱਕਾ ਹੀ ਕਰਦੇ ਹਰੇਕ ਥਾਂ ਤੇ।
ਮੈਂ ਪਰਸੋਂ ਦਿੱਲੀੋਂ ਆਇਆ ਭਾਜੀ, ਮੇਰੇ ਤੋਂ 10 ਰੁਪਈਏ ਘੱਟ ਸੀ। ਮੈਂ ਨਾ ਡਰਾਈਵਰ ਕੰਡਕਟਰ ਨੇ ਬੜੀ ਬਦਤਮੀਜ਼ੀ ਨਾਲ ਗੱਲ ਕੀਤੀ ਜੀ, 10 ਰੁਪਈਏ ਘੱਟ ਹੋਣ ਕਰਕੇ। ਉਹ ਵਿਚਾਰਾ ਰੱਬ ਉਹ ਬੰਦਾ ਕਿਆ ਮੂੰਹ ਨਹੀਂ ਦੇਖਿਆ ਜਾਂਦਾ।
ਔਰ
ਤੁਸੀਂ 10 ਮਿੰਟ ਹੌਲੀ ਚੱਲ ਜੂਗੇ, ਕਿਆ ਹੋਣਗਾ ਜੀ।
ਯਾਰ ਦੇਖੋ, ਹਨੇਰੀ ਲਿਆ ਦਿੰਦੇ ਜਦ ਬੱਸ ਨੂੰ ਭਜਾਉਂਦੇ ਆ। ਸ਼ਹਿਰਾਂ ਦੇ ਅੰਦਰ ਇੰਨੀ ਸਪੀਡ ਦੀ ਲਿਮਟ ਹੋਣੀ ਚਾਹੀਦੀ ਆ।
ਭਾਈ ਤੁਸੀਂ ਚੈੱਕ ਕਰੋ ਵੀ ਉਹ ਸਲਿੱਪ ਕਿੱਥੇ ਲੱਗੀ, ਉਹ ਠੇਕੇ ਦੇ ਕੋਲੋਂ ਕਮ ਸੇ ਕਮ।
ਉਹ
ਦੇਖੋ, ਹੁਣ ਕਈ ਲੋਕ ਇਹ ਕਹਿ ਰਹੇ ਆ ਕਿ ਬੱਸ ਚਿੱਟੀ ਪੱਟੀ ਤੋਂ ਪਰਲੇ ਸਾਈਡ ਸੀ, ਪਰ ਧਿਆਨ ਮਾਰੋ, ਉਹ ਦੇਖੋ,
ਹਾਂਜੀ ਹਾਂਜੀ,
ਬ੍ਰੇਕ ਦੇ ਦੇਖੋ ਵੀਰ ਜੀ, ਅੱਧਾ ਕਿਲੋਮੀਟਰ ਤੋਂ ਬ੍ਰੇਕ ਲੱਗਦੀ ਆਈ, ਅੱਧਾ
ਉਹ ਤੁਸੀਂ
ਉਹ ਠੇਕੇ ਦੇ ਮੂਹਰੇ ਠੇਕੇ।
ਕਿਲੋਮੀਟਰ ਤੋਂ ਜੀ,
ਹਾਂਜੀ ਹਾਂਜੀ,
ਔਰ ਬੱਸ ਕਿਸਰ ਦੀ ਆਈ ਆ
ਅੱਧਾ ਕਿਲੋਮੀਟਰ ਤੋਂ ਬ੍ਰੇਕ ਲੱਗਦੀ ਆਈ ਹੈ ਜੀ।
ਤੇ accident ਹੋਣ ਤੋਂ ਬਾਅਦ ਹੋ ਸਕਦਾ ਬੱਸ ਘੁਮਾ ਕੇ ਉੱਧਰ ਖੜੀ ਕਰਤੀ ਹੋਵੇ।
ਹੋ ਸਕਦਾ ਭਾਜੀ। ਦੇਖੋ ਪੱਟੀ ਉਧਰ ਕਰ, ਦੇਖੋ ਬ੍ਰੇਕ ਕਿੱਥੇ ਲੱਗੀ ਉਹ, ਹੁਣ ਚਿੱਟੀ ਪੱਟੀ ਤੋਂ ਉਧਰ ਬੱਸ ਖੜੀ ਕੀਤੀ ਹੋਆ।
ਹੋ ਸਕਦਾ ਵੀਰ ਜੀ ਆਪ ਡਰਾਈਵਰ ਆਪ ਨੱਠ ਗਿਆ ਜੀ,
ਤੁਸੀਂ ਦੇਖੋ, ਲਾ ਲਓ ਹਿਸਾਬ ਕਿਤਾਬ ਨਾ ਭਾਜੀ।
ਉਹ accident ਦਾ ਮਤਲਬ ਪਿੱਛੇ ਹੋ ਜਾਣਾ।
ਬਹੁਤ ਭਜਾਉਂਦੇ ਆ ਇਹ ਬੱਸਾਂ, ਇੰਨੀਆਂ ਭਜਾਉਂਦੇ ਨਾ ਪੰਜਾਬ ਵਾਲੇ, ਬਹੁਤ ਭਜਾਉਂਦੇ ਬੱਸਾਂ ਯਾਰ ਭਾਜੀ।
ਓਵਰਟੇਕ
ਇਹਦੇ ਬੱਸ ਸੀਗੀ ਇੱਕ ਬੱਸ ਇਹਦੇ ਮਗਰ ਹੋਰ ਸੀ ਕਹਿੰਦੇ।
ਦੋ ਦੋ ਇਕੱਠੀਆਂ ਨੜਦੀਆਂ, ਦੋ ਦੋ ਇਕੱਠੀਆਂ ਨੜਦੀਆਂ,
ਹੋਰ ਵੀ ਨਾ ਗੱਲ ਭਾਜੀ।
ਰੇਸਾਂ ਲਾਉਂਦੇ ਆ,
ਰੇਸਾਂ ਲਾਉਂਦੇ ਜੀ, ਰੇਸਾਂ ਲਾਉਂਦੇ, ਧੱਕਾ ਕਰਦੇ
ਇਨੀ
ਇਹਨਾਂ ਦੀ ਰੇਸਾਂ ਨੇ ਕਿਸੇ ਦੇ ਘਰ ਦਾ ਜਿਹੜਾ ਚਿਰਾਗ
ਜੀ।
ਇਨੀ ਭਾਜੀ
ਖੋਲਿਆ,
ਭਾਜੀ,
ਚਿਰਾਗ
ਇਨੀ ਉੱਪਰ ਦੇ ਸਰ,
ਉਹਦੇ ਬੱਚੇ ਡੀਕਦੇ ਹੋਣੇ ਆ ਖੜੇ ਕਿ ਸਾਡੇ ਡੈਡੀ ਨੇ ਘਰ ਆਣਾ ਜਾਂ ਕਿਤੇ ਮਾਂ ਪਿਓ ਡੀਕਦੇ ਹੋਣੇ ਭਾਜੀ, ਹਨਾ?
ਮਾਂ ਪਿਓ ਉਡੀਕਦੇ ਹੋਣੇ
ਹਾਂਜੀ ਹਾਂਜੀ।
ਉੱਪਰ ਦੇ ਯਾਰ ਮੁੰਡਾ ਆਇਆ, ਮੁੰਡਾ
ਤੇ ਇਹਨਾਂ ਨੂੰ
ਰੋਪੜ ਕੰਮ ਕਰਦਾ, ਰੋਪੜ ਕੰਮ ਕਰਦਾ ਹਲਵਾਈ ਦਾ,
ਆਇਆ ਦੁਬਈ ਚੋਂ ਭਾਜੀ, ਆਇਆ ਮੁੰਡਾ ਇਹ ਵਾਲਾ ਜੀ।
ਜੀ।
ਉੱਥੋਂ ਮੈਨੂੰ ਲੱਗਦਾ ਕੰਮ ਤੋਂ ਆਉਂਦਾ ਹੋਣਾ। ਹਲੇ ਅਸੀਂ ਪਿੰਡ ਬੰਦਾ ਦੱਸ ਕੇ ਗਿਆ, ਕਹਿੰਦਾ ਯਾਰ ਮੁੰਡਾ ਦੇਖ ਨਹੀਂ ਹੁੰਦਾ, ਸੱਟ ਬਹੁਤ ਜ਼ਿਆਦਾ ਲੱਗੀ ਉਹ, ਕਹਿੰਦਾ ਪਤਾ ਨਹੀਂ ਸ਼ਰਾਬ ਪੀਤੀ।
ਅੱਛਾ,
ਹੁਣ ਯਾਰ ਚਲੋ ਪੀਤੀ ਹੋਊਗੀ ਹਨਾ, ਕੀ ਕਹਿ ਸਕਦੇ ਆ ਹੁਣ, ਪੀਣੀ ਸਾਰੀ ਦੁਨੀਆ ਪੀਂਦੀ ਖਾਂਦੀ ਆ ਭਾਜੀ।
ਸਰਕਾਰ ਵੇਚਦੀ ਆ, ਸਰਕਾਰ ਵੇਚਦੀ ਆ।
ਯਾਰ ਸਾਰੇ ਖਾਂਦੇ ਯਾਰ।
ਭਾਜੀ ਸਭ ਕੁਛ ਵੇਚਦੇ ਹੀ ਆ ਯਾਰ, ਹੁਣ ਕਿਆ ਭਾਜੀ ਇਹ ਤਾਂ ਮੁੱਦਾ।
ਯਾਰ ਉੱਪਰ ਦੇ ਸਰਕਾਰ ਭਾਜੀ ਇਦਾਂ ਦੀ ਆ,
ਮੇਰੀ ਗੱਲ ਸੁਣੋ, ਬੱਸ ਸਰਕਾਰੀ, ਸ਼ਰਾਬ ਵੀ ਸਰਕਾਰੀ ਆ।
ਜੇ ਹੁਣ ਭਾਜੀ ਆ ਬੱਸ,
ਉੱਪਰ ਦੇ ਸਰਕਾਰ ਇਦਾਂ ਦੀ ਆ, ਉਹ ਪਹਿਲੇ ਬੰਦੇ ਮਾਰਨ ਨੂੰ ਫਿਰਦੀ ਭਾਜੀ।
ਭਾਜੀ ਮੈਂ ਕਹਿੰਦਾ ਜੇ ਤੁਸੀਂ ਬੱਸ ਮੰਨ ਲਓ ਅਸੀਂ ਭੰਨ ਵੀ ਦਿੰਨੇ ਆ, ਕਿਹਦੇ ਸਿਰ ਪਊਗੀ ਇਹ?
ਦੇਖੋ ਦੇਖੋ, ਇਹ ਚੰਗੀ ਗੱਲ ਨਹੀਂ।
ਉਹਦਾ ਉਹ ਆ
ਕਿਹਦੇ ਸਿਰ ਕਿਹਦੇ ਪੈਣੀ ਆ?
ਇਹ ਆਪਾਂ ਤਾਂ ਮਰਿਆਦਾ 'ਚ ਰਹਿਣਾ ਨਾ, ਆਪਾਂ ਤਾਂ ਮਰਿਆਦਾ 'ਚ
ਇਹ
ਸਾਡੇ ਸਿਰੇ ਪੈਣੀ ਆ ਭਾਜੀ।
ਰਹਿਣਾ ਨਾ।
ਹੁਣ ਚਲੋ ਦੁੱਖ ਪੈ ਗਿਆ ਭਾਜੀ, ਇੱਥੇ ਸਾਡੇ
ਇਹ ਸਰਕਾਰੀ ਇਹ ਭਰਨੇ ਪੈਣੀ ਫਿਰ ਸਾਡੇ ਸਿਰੇ, ਸਾਨੂੰ ਕਲੇਮ ਪੈਣਾ ਜੀ।
ਦੇਖੋ, ਗਾਂਹ ਤੋਂ ਕਿਸੇ ਨਾਲ ਨਾ ਹੋਵੇ, ਸਰਕਾਰ ਨੂੰ, ਪ੍ਰਸ਼ਾਸਨ ਨੂੰ, ਐਡਮਿਨਿਸਟ੍ਰੇਸ਼ਨ ਨੂੰ ਸਖਤ ਹਦਾਇਤਾਂ
ਉੱਥੇ ਹੀ ਪੈਣੀ ਭਾਜੀ।
ਨਹੀਂ ਭਾਜੀ, ਇਹਦੀ ਲਿਮਟ,
ਪਾਸ ਕਰਨੀਆਂ ਚਾਹੀਦੀਆਂ।
ਭਾਜੀ, ਨਾਲੇ ਇਹ ਰੋਡ ਜਿਹੜਾ ਹੈ ਨਾ, ਇਹ 70 80 ਵਾਲਾ ਰੋਡ ਇਹ ਨਹੀਂ ਭਾਜੀ,
ਭਾਜੀ
ਭਾਜੀ ਲਿਮਟ ਹੋਣੀ ਚਾਹੀਦੀ ਬੱਸ ਦੀ, ਕੋਈ ਨਾ ਕੋਈ ਤਾਂ ਜ਼ਰੂਰ ਲਿਮਟ ਹੋਣੀ ਚਾਹੀਦੀ ਆ।
ਇਹਦੀ ਲਿਮਟ ਹੋਣੀ ਚਾਹੀਦੀ ਆ 20 20 30 ਦੀ ਸਪੀਡ ਦੀ ਗੱਡੀ ਦੀ, ਹਾਂ ਵੀ ਲਿਮਟ ਹੋਣੀ ਚਾਹੀਦੀ ਆ, ਕਿਉਂਕਿ ਛੋਟਾ ਰੋਡ ਆ ਭਾਜੀ, ਬਹੁਤ ਛੋਟਾ ਰੋਡ ਆ ਇਹ।
ਤੁਰ ਕੇ ਜਾਂਦੇ ਬੰਦੇ ਨੂੰ ਵੀ ਨਹੀਂ ਬਖਸ਼ਦੇ ਤਾਂ।
ਆਪਣੇ
ਕਿੱਥੇ ਨੂੰ ਅੱਜ ਅੰਮ੍ਰਿਤਸਰ ਨੂੰ ਬਾਈਪਾਸ ਤੋਂ ਚੱਲ ਜਾਓ ਯਾਰ।
ਤੁਸੀਂ ਬਾਈਪਾਸ ਨੂੰ ਜਾਓ।
ਭਾਜੀ ਲਿਮਟ ਹੋਣੀ ਚਾਹੀਦੀ ਇਹਦੀ, ਲਿਮਟ ਹੋਣੀ ਚਾਹੀਦੀ ਬੱਸ ਦੀ, ਲਿਮਟ ਹੈ ਨਹੀਂ ਇਹਦੀ ਕੋਈ ਵੀ, ਜਿੰਨੀ ਦਿਲ ਕਰਦਾ।
ਦੇਖੋ, ਮੈਨੂੰ ਇੱਕ ਇੱਕ ਸੱਚੀ ਗੱਲ ਦੱਸੀਏ, ਪੁੱਛੀਏ, ਗੱਲ ਕਰੀਏ ਤਾਂ ਕਿਹੜੀ ਬੱਸ ਲਿਮਟ ਨਾਲ ਚੱਲਦੀ ਹੈ?
19 ਚਲਾਉਂਦੇ ਆ ਜੀ। ਹਾਂਜੀ,
ਭਾਜੀ ਕੋਈ ਵੀ ਨਹੀਂ ਚੱਲਦੀ ਆ ਭਾਜੀ, ਪੰਜਾਬ
ਕੋਈ ਵੀ ਨਹੀਂ ਬੱਸ ਭਾਜੀ, ਕੋਈ ਵੀ ਨਹੀਂ ਚੱਲਦੀ ਜੀ,
ਆਹ ਤਾਂ ਚੱਲਦੇ ਨਹੀਂ, ਇਹ ਤਾਂ ਸਾਲੇ ਏਦਾਂ ਹੀ।
ਚੱਲਦੀ ਨਹੀਂ ਕੋਈ ਵੀ ਭਾਜੀ।
ਕੋਈ ਵੀ ਬੱਸ ਨਹੀਂ ਚੱਲਦੀ।
ਭਾਜੀ ਇਹ ਤਾਂ
ਸਰਕਾਰੀ ਜਿਹੜੀਆਂ ਸਰਕਾਰੀ ਹੈ ਭਾਜੀ, ਨਹੀਂ ਚੱਲਦੀਆਂ।
ਆਪਣੇ ਪਿੱਛੇ ਜੇ ਆਪਣੇ ਭਾਈ ਕਿਸ਼ਨ ਪਰੇ ਨਹੀਂ ਮੇਰਾ accident ਹੋਇਆ, ਉਹ ਵੀ ਬੱਸ ਦਾ ਹੀ ਹੋਇਆ ਜੀ। ਇੱਕ ਸਰਕਾਰ ਚਿੱਟੇ ਨਾਲ ਬੰਦੇ ਮਾਰਦੀ ਆ, ਇਹ ਉੱਪਰ ਡਰਾਈਵਰ ਇੱਧਰ ਦਿੱਤੇ ਜੀ, ਇਹ ਬੱਸਾਂ 'ਚ accident ਕਰ ਕਰ ਬੰਦੇ ਮਾਰਦੀ ਆ ਜੀ।
ਡਰਾਈਵਰ ਇੱਥੇ ਹੁਣੇ ਨੱਠਿਆ, ਇੱਥੇ ਬਹਿ ਕੇ ਦੂਜੀ ਬੱਸ 'ਚ ਬਹਿ ਕੇ ਨੱਠ ਗਿਆ ਜੀ।
ਆ ਡਰਾਈਵਰ ਨੱਠ ਗਿਆ ਜੀ, ਬੱਸ ਚੜ੍ਹ ਕੇ ਡਰਾਈਵਰ ਨੱਠ ਗਿਆ।
ਆ ਦੂਜੀ ਬੱਸ 'ਚ ਗਿਆ, ਮੋਹਰੇ ਬੱਸ ਗਈ ਇਹਦੇ ਨਾਲ ਖੜੇ ਸੀਗੇ, ਨੱਠ ਗਿਆ ਜੀ।
ਪਹਿਲਾਂ ਖੜੇ ਸੀਗੇ, ਜਦ ਮੈਂ ਆਇਆ ਇੱਥੇ ਖੜੇ ਸੀਗੇ ਤਿੰਨੇ ਹੀ, ਦੋ ਬੱਸਾਂ ਹੋਰ ਵੀ ਖੜੀਆਂ ਸੀਗੀਆਂ।
ਜਾਣੀ ਹੁਣ ਇਹ ਬੱਸ ਦੇ ਨੰਬਰ ਤੋਂ ਬੱਸ ਦਾ ਡਰਾਈਵਰ ਦਾ ਪਤਾ ਹੋਏ ਸਕਦਾ,
ਪਤਾ ਲੱਗ ਸਕਦਾ।
ਉਹ ਤਾਂ ਲੱਗੇ ਜਾਣਾ ਕਿਹੜੇ ਰੂਟ ਤੇ ਚੱਲਦੀ, ਕਿਹੜਾ ਡਰਾਈਵਰ।
ਕਿਉਂਕਿ ਇਹ ਭਾਜੀ ਹੁਣ ਸਰਕਾਰ ਆਹੋ ਕਿਹੜਾ ਰੂਟ ਆ ਕੀ ਆ।
ਜਿਹੜੀਆਂ ਇੱਦਾਂ ਦੀਆਂ ਬੱਸਾਂ ਦੀਆਂ ਸਾਰੀਆਂ ਘੇਰੀਆਂ ਜਾਵੇ ਭਾਜੀ, ਆਹ ਵਾਲੇ ਰੰਗ ਦੀਆਂ ਬੱਸਾਂ ਸਾਰੀਆਂ ਘੇਰੀਆਂ ਜਾਵੇ,
ਉਹ ਓਵਰ ਸਪੀਡ ਟਿੱਪਰ ਵੀ ਆਉਂਦੇ, ਬੱਸਾਂ ਵੀ ਆਉਂਦੀਆਂ ਬਹੁਤ।
ਕਿਉਂਕਿ ਆਹ ਬੱਸਾਂ ਤਿੰਨਾਂ ਖੜੀਆਂ ਇੱਥੇ, ਤਿੰਨੇ ਭਾਜੀ ਬੱਸਾਂ ਖੜੀਆਂ ਇਹਦੇ ਨਾਲ ਦੀਆਂ, ਉਹਨੇ ਡਰਾਈਵਰ ਚਾੜਿਆ ਨੱਠ ਗਏ।
ਭਾਜੀ ਪਹਿਲਾਂ ਹੋਰ ਵੀ ਦੱਸਿਆ ਜਾ ਰਿਹਾ ਕਿ ਇਹ ਬੱਸਾਂ ਨਾ ਰੇਸਾਂ ਲਾਉਂਦੀਆਂ ਆ ਰਹੀਆਂ ਦੋ ਪਿੱਛੇ, ਬੜਾ ਚੌਰ ਤੋਂ ਰੇਸਾਂ ਲੱਗਦੀਆਂ ਆ ਰਹੀਆਂ ਇਹਨਾਂ ਦੀਆਂ, ਬੜਾ ਚੌਰ ਤੇ ਰੇਸਾਂ ਲੱਗਦੀਆਂ।
ਆਪੇ ਦੱਸੋ ਕਿੱਡਾ ਵੱਡਾ ਰਿਸਕ ਹੈ।
ਰਿਸਕ ਹੈ ਭਾਜੀ, ਰਿਸਕ ਬਹੁਤ ਜ਼ਿਆਦਾ।
ਉਹਨੂੰ ਤਾਂ ਮਾਰਤਾ, ਜਿਹੜੇ ਅੰਦਰ ਬੈਠੇ ਬੱਸ ਪਲਟ ਜਾਵੇ।
ਬੱਸ ਪਲਟ ਦੇ ਭਾਜੀ ਕਿੰਨੀਆਂ ਨੁਕਸਾਨ ਆ, ਕਿੰਨੀਆਂ ਜਾਨਾਂ ਨੂੰ ਨੁਕਸਾਨ ਆ ਜੀ।
ਨਿੱਕੇ ਨਿੱਕੇ ਨਿਆਣੇ ਬਹਿੰਦੇ
ਨਿੱਕੇ ਨਿੱਕੇ ਨਿਆਣੇ ਭਾਜੀ ਕਹਿੰਦੇ ਯਾਰ ਭਾਜੀ ਦੇਖ ਕੇ ਰੋਣਾ ਆ ਗਿਆ। ਮੈਂ ਨਵੇਂ ਸ਼ਹਿਰੋਂ ਆਇਆ ਭਾਜੀ, ਮੈਂ ਮੁੰਡੇ ਨੂੰ ਮੈਂ ਫੋਨ ਕੀਤਾ, ਇਹਨੂੰ ਲੰਗੜੋਂ ਸੱਦਿਆ, ਮੈਂ ਕਿਹਾ accident ਹੋ ਗਿਆ। ਇੱਥੇ ਬੰਦੇ ਖੜੇ ਸੀਗੇ, ਮੇਰੇ ਇਹ ਸੀ ਸਲਾਹ, ਮੈਂ ਕਿਹਾ ਬੰਦਾ ਜਿੰਦਾ ਉਹਨੂੰ ਚੱਕ ਕੇ ਪਾਣੀ ਪਿਲਾਈਏ ਜੀ।
ਮੈਂ ਦੇਖਿਆ ਯਾਰ,
ਪਰ ਮੈਂ ਮੁੰਡੇ ਨੂੰ ਸੱਦਿਆ ਭਾਜੀ, ਜਦ ਦੇਖਿਆ ਨਾ ਭਾਜੀ ਮੁੰਡਾ ਤਾਂ ਰੋਣਾ ਆ ਗਿਆ ਜੀ ਆਪਾਂ ਨੂੰ ਰੋਣਾ ਆ ਗਿਆ ਭਾਜੀ, ਕਸਮ ਨਾਲ ਮੈਨੂੰ ਰੋਣਾ ਆ ਗਿਆ ਉਸ ਟਾਈਮ।
ਬੰਦਾ ਭਾਵੁਕ ਹੋ ਰਿਹਾ ਜਿਹਦੀ ਅੱਖ 'ਚ ਹੰਝੂ ਵੀ ਆ ਭਰਾ ਦੇ, ਭਾਵੁਕ ਹੋ ਗਿਆ।
ਮੈਂ ਇੱਥੇ ਬਹੁਤ ਜਾਣੀ ਕਿ ਕੀਤਾ, ਮੈਂ ਗਾਲਾਂ ਕੱਢੀਆਂ, ਮੈਂ ਬੱਸ ਨੂੰ ਅੱਗ ਲਾ ਦੋ, ਮੈਂ ਅੱਗ ਲਾਣ ਲੱਗਾ ਜੀ ਭਾਜੀ।
ਭਾਜੀ, ਇਹ ਤਾਂ ਰੋਣਾ ਆ ਰਿਹਾ, ਕੱਲ੍ਹ ਨੂੰ ਸਾਡੇ ਨਾਲ ਵੀ ਹਾਲ ਹੋ ਸਕਦਾ ਨਾ, ਸਾਡੇ ਨਾਲ ਵੀ ਹੋ ਸਕਦਾ।
ਨਹੀਂ ਚਲੋ, ਮਰਿਆਦਾ 'ਚ ਰਹਿਣਾ ਆਪਾਂ ਛੋਟੇ ਵੀਰ, ਮੈਂ ਤੁਹਾਡੀ ਭਾਵਨਾ ਸਮਝ ਸਕਦਾ, ਪਰ ਆਪਾਂ ਮਰਿਆਦਾ 'ਚ ਰਹਿਣਾ, ਆਪਾਂ ਕੋਈ ਗਲਤ ਕੰਮ ਨਹੀਂ ਕਰਨਾ ਔਰ ਜਿਹੜਾ ਦੋਸ਼ੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ,
ਹਾਂਜੀ
ਮਿਲਣੀ ਚਾਹੀਦੀ ਜੀ, ਮਿਲਣੀ ਚਾਹੀਦੀ, ਬਿਲਕੁਲ ਜੀ, ਬਿਲਕੁਲ ਮਿਲਣੀ ਚਾਹੀਦੀ ਹੈ
ਸਜ਼ਾ ਭਾਜੀ ਮੈਂ ਕਹਿੰਦਾ ਬਹੁਤ ਤਗੜੀ ਕਾਨੂੰਨ ਇਨਸਾਫ ਮਿਲੇ ਜੀ ਭਾਜੀ।
ਇਨਸਾਫ ਹੋਣਾ ਚਾਹੀਦਾ। ਜੀ ਜੀ। ਤਾਂ ਇਹ PRTC ਦੀ ਬੱਸ ਹੈ ਔਰ ਪਿੱਛੇ ਇੱਕ ਹੋਰ ਬੱਸ ਰੁਕੀ ਹੈ। ਤਾਂ ਲੋਕਾਂ ਨੇ ਆ ਸਾਡੇ ਜਿਹੜੇ ਸ਼ਹਿਰ ਦੇ ਭਰਾ ਆ, ਇਹਨਾਂ ਨੇ ਆਵਾਜ਼ ਬੁਲੰਦ ਕੀਤੀ ਆ, ਕਹਿੰਦੇ ਬੱਸਾਂ ਰੌਕਟ ਵਾਂਗ ਭਜਾਉਂਦੇ ਆ, ਇੱਕ ਦੂਜੇ ਨਾਲ ਰੇਸਾਂ ਲਾਉਂਦੇ ਆ, ਬੱਸਾਂ 'ਚ ਬੈਠੀਆਂ ਸਵਾਰੀਆਂ ਦੀ ਜਿਹੜੀ ਜਾਨ ਆ ਉਹ
ਉਹ ਖਤਰੇ 'ਚ
ਭਾਜੀ।
ਵੀ
ਮਾੜੇ ਮੁੰਡੇ ਉਹ
ਹੀ ਹੈ ਜੀ,
ਖਤਰੇ 'ਚ ਪੈਂਦੀ ਹੈ।
ਵੀ ਦਿਖਾ
ਉਹ ਖਤਰੇ 'ਚ ਹੈ ਜੀ।
ਤੇ
ਦਿਖਾਤਾ ਜੀ।
ਡਰਾਈਵਰ ਆ
ਐਦਾਂ ਲੋਕਾਂ ਦੀ ਜਿਹੜੀ ਜਾਨ ਆ ਉਹ ਤਾਂ ਉਹ ਪਰਿਵਾਰ 'ਚ ਉਹਨਾਂ ਦੇ ਕੋਈ ਆਇਆ, ਔਰ ਬੜੀ ਹੀ ਦੁੱਖ ਭਰੀ ਗੱਲ ਹੈ, ਬੜੀ ਹੀ ਭਾਵੁਕ ਕਰਨ ਵਾਲੀ ਗੱਲ ਹੈ।
ਇਹ ਹੁਣ ਲੋਕ ਹਨਾ।
ਔਰ ਮੇਰਾ ਖਿਆਲ ਉਹਨਾਂ ਦਾ ਬ੍ਰਦਰ ਹੋਣਾ ਜਾਂ ਰਿਸ਼ਤੇਦਾਰ ਹੋਣਾ ਤਾਂ ਉਹਨਾਂ ਦੇ ਜੋ ਦਿਲ ਤੇ ਉਹਨਾਂ ਦੇ ਬੀਤਦੀ ਉਹ ਤੋਂ ਹੀ ਜਾਣਦੇ ਨਾ।
ਭਾਜੀ, ਉਹ ਮਾਮੇ ਦਾ ਮੁੰਡਾ ਜੀ ਉਹਦੇ ਜੀ।
ਅਸੀਂ ਤਾਂ ਸਿਰਫ ਗੱਲਬਾਤ ਕਰਕੇ ਹੌਸਲਾ ਦੇ ਸਕਦੇ ਹਾਂ, ਜੋ ਉਹਨਾਂ ਦੇ ਮਨ ਤੇ ਬੀਤਦੀ, ਜੋ ਮਨ ਤੇ ਪਰੇਸ਼ਾਨੀ ਹੋਣੀ ਆ ਉਹ ਤਾਂ ਸਮਝੀ ਜਾ ਸਕਦੀ ਹੈ ਔਰ ਹਮਦਰਦੀ ਹੈ।
ਯਾਰ ਜਿੰਨੇ ਭਾਜੀ ਇੱਥੇ
ਪਰ ਬਹੁਤ ਕੁਝ ਹੋ ਗਿਆ ਪੰਜਾਬ 'ਚ, ਲੇਕਿਨ ਹਾਲਾਤ ਬਦਲਦੇ ਨਹੀਂ ਪਏ, ਹਾਲਾਤ ਵਿਗੜਦੇ ਪਏ ਆ। ਲੋਕ ਰੂਲ ਸਮਝਦੇ ਨਹੀਂ, ਰੂਲ ਮੰਨਦੇ ਨਹੀਂ। ਔਰ ਜਿਵੇਂ ਇੱਥੇ ਨੌਜਵਾਨ ਦੱਸਦੇ ਪਏ ਆ ਕਿ ਇੱਕ ਦੂਜੇ ਨਾਲ ਰੇਸਾਂ ਲਾਉਂਦੇ ਆ ਰਹੇ ਸੀ, ਜਿਹਦੇ ਕਰਕੇ ਚੱਕਰ ਪਿਆ। ਇਹ ਨੌਜਵਾਨ ਹੀ ਦੱਸ ਰਹੇ ਆ, ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਬੱਸਾਂ ਵਾਲੇ ਆਪਸ 'ਚ ਰੇਸਾਂ ਲਾਉਂਦੇ ਆਉਂਦੇ ਸੀ। ਉਹ ਦਿਖਾਈ ਹੋਵੇ ਜੇ ਪਰੇ ਤਾਂ ਬੱਸਾਂ ਦੀ ਜਿਹੜੀ ਆ ਸਲਿੱਪ ਵੀ ਲੱਗੀ ਹੋਈ ਬਹੁਤ ਸਾਰੀ ਨਜ਼ਰ ਆ ਰਹੀ ਹੈ। ਔਰ ਹਾਦਸਾ ਇਹ ਹੋਇਆ, ਹਾਲਾਂਕਿ ਇਹ ਜਿੰਨੇ ਨੌਜਵਾਨ ਨੇ, ਇਹਨਾਂ ਦੀ ਵੀ ਉਹੀ ਫੀਲਿੰਗ ਹੈ, ਸਾਡੀ ਵੀ ਉਹੀ ਫੀਲਿੰਗ ਸੀ ਕਿ ਜੇ ਕਿਤੇ ਸਾਹ ਹੁੰਦੇ ਮਾੜੇ ਮੋਟੇ ਤਾਂ ਬੰਦੇ ਨੂੰ ਚੱਕ ਕੇ ਹਸਪਤਾਲ ਲੈ ਜਾਂਦੇ, ਪਰ
ਬਾਈ ਜਾਨ ਬਚ ਸਕਦੀ, ਸਾਹ ਹੁੰਦੇ ਤਾਂ। ਹਾਂਜੀ।
ਸੂਰੀ ਭਾਈ, ਆ ਚਾਬੀ ਚੁੱਬੀ ਨਾ ਜਿਹੜੀ ਬੱਸ ਦੀ ਤੁਹਾਨੂੰ ਫੜਾ ਦਿੰਦਾ ਮੈਂ।
ਅੱਛਾ, ਉਹ ਮੈਂ ਚਾਬੀ ਕੱਢ ਲਈ ਜੀ ਆਪਾਂ।
ਨਹੀਂ, ਉਹ ਪੁਲਿਸ ਮੁਲਾਜ਼ਮ ਆਏ, ਉਹਨਾਂ ਨੂੰ ਫੜਾ ਦਿਓ। ਜੋ ਉਹਦੀ ਫੈਮਿਲੀ ਨੂੰ ਦੇ ਦਿਓ, ਮੁੰਡੇ ਦੀ ਫੈਮਿਲੀ ਨੂੰ ਦੇ ਦਿਓ, ਆਪੇ ਉਹ ਕਰ ਹਾਂ।
ਕਿੱਥੇ ਆ ਮੁੰਡਾ? ਉਹ ਕਿੱਥੇ ਗਿਆ ਮੁੰਡਾ?
ਇਹ ਬੱਸ ਸਾਈਡ ਤੇ ਕੀਤੀ ਜਾਵੇ ਭਾਜੀ, ਅੱਵਲ ਤਾਂ ਬੱਸ ਸਾਈਡ ਤੇ,
ਜੀ ਜੀ
ਨਹੀਂ ਨਹੀਂ ਭਾਈ, ਆਪਣੀ ਹੱਲੇ ਨਹੀਂ, ਇੱਦਾਂ ਨਹੀਂ ਭਾਈ, ਇੱਥੇ ਹੀ ਰਹਿਣ ਦੇ ਜੋ ਵੀ ਆ।
ਬਾਕੀ ਆਵਾਜਾਈ ਨਾ ਖਰਾਬ ਹੋਵੇ ਯਾਰ।
ਉਹ ਆ ਗਏ ਮੁਲਾਜ਼ਮ, ਉਹਨਾਂ ਨੂੰ ਫੜਾ ਦਿਓ, ਮੁਲਾਜ਼ਮਾਂ ਨੂੰ ਫੜਾ ਦਿਓ। ਸੰਦੀਪ ਆ ਦੇ ਦਿਓ, ਸੰਦੀਪ ਭਾਈ ਨੂੰ ਦੇ ਦਿਓ। ਸੰਦੀਪ ਭਾਜੀ, ਬੱਸ ਨੂੰ ਕਰ ਦਿਓ ਸਾਈਡ ਤੇ, ਕੋਈ ਹੋਰ ਹਾਦਸਾ ਨਾ ਹੋ ਜਾਵੇ। ਨਹੀਂ ਨਹੀਂ, ਅੱਗੇ ਸੰਦੀਪ ਭਾਜੀ ਖੂੰਜੇ ਲਾ ਦਿਓ, ਕਿਉਂਕਿ ਟ੍ਰੈਫਿਕ ਨੂੰ ਵੀ ਦਿੱਕਤ ਆ ਰਹੀ ਹੈ। ਤਾਂ ਮੁਲਾਜ਼ਮ ਮੌਕੇ ਤੇ ਪਹੁੰਚ ਗਈ, ਸਾਡੇ ਵੱਲੋਂ ਕਾਲ ਕੀਤੀ ਗਈ ਔਰ ਉਸ ਤੋਂ ਬਾਅਦ ਹੁਣ ਜਿਹੜੇ ਨੌਜਵਾਨ ਹੈ ਉਹਨਾਂ ਨੇ ਚਾਬੀ ਕੱਢ ਲਈ ਸੀ ਬੱਸ ਦੀ ਤੇ ਪੁਲਿਸ ਪ੍ਰਸ਼ਾਸਨ ਨੂੰ ਹੈਂਡਓਵਰ ਕਰ ਦਿੱਤੀ ਗਈ ਹੈ ਚਾਬੀ। ਔਰ ਹੁਣ ਪੁਲਿਸ ਮੁਲਾਜ਼ਮ ਜਿਹੜੇ ਬੱਸ ਨੂੰ ਇੱਕ ਸਾਈਡ ਤੇ ਕਰਨ ਲੱਗੇ ਤਾਂ ਜੋ ਨਿਰਵਿਘਨ ਟ੍ਰੈਫਿਕ ਚੱਲਦਾ ਰਹੇ, ਕੋਈ ਹੋਰ ਕਿਤੇ ਹਾਦਸਾ ਨਾ ਵਾਪਰ ਜਾਵੇ, ਇਹ ਡਰ ਬਣਿਆ ਰਹਿੰਦਾ। ਤਾਂ ਬਹੁਤ ਹੀ ਮੰਦਭਾਗੀ ਗੱਲ ਹੈ, ਦਿਲ ਦਹਿਲਾ ਦੇਣ ਵਾਲਾ, ਮਨ ਨੂੰ ਠੇਸ ਲੱਗਦੀ ਹੈ, ਹਿਰਦੇ ਵਲੂੰਧਰਿਆ ਜਾਂਦਾ ਜਦੋਂ ਅਸੀਂ ਕਿਸੇ ਦੇ ਘਰ ਦਾ ਇਉਂ ਜੀ ਜਾਂਦੇ ਦੇਖਦੇ ਹਾਂ। ਔਰ ਜਿੰਨੇ ਵੀ ਇੱਥੇ ਲੋਕ ਮੌਜੂਦ ਨੇ ਭੱਜ ਕੇ ਇਸੇ ਗੱਲ ਲਈ ਆਏ ਸੀਗੇ ਕਿ ਯਾਰ ਬੰਦੇ ਨੂੰ ਚੱਕ ਕੇ ਫਟਾਫਟ ਹਸਪਤਾਲ ਲੈ ਜਾਈਏ, ਲੇਕਿਨ ਉਹ ਸਮਾਂ ਹੀ ਨਹੀਂ ਮਿਲ ਸਕਿਆ। ਬੇਬਸੀ ਇਹ ਰਹੀ ਕਿ ਸਮਾਂ ਮਿਲਿਆ ਹੀ ਨਹੀਂ ਕਿ ਬੰਦੇ ਨੂੰ ਹਸਪਤਾਲ ਲੈ ਜਾ ਸਕੀਏ, ਉਹਦੀ ਪਹਿਲੀ ਜਿਹੜੀ ਜਾਨ ਨਿਕਲ ਗਈ।